ਜਲੂਸ ਕਰ ਰਹੇ ਹੋ ਮੇਰੀ ਵਰਦੀ ਦਾ ਫੇਰ ਚਾਹੁੰਦੇ ਹੋ ਕਿ ਮੇਰਾ ਕੰਮ ਕਰਨ this is not done i'm hmm. emotionally saying it ਮੇਰਾ ਕਨਸਟੇਬਲ ਉਹਦੀ ਕਦਰ ਕੀ ਕਰੂਗਾ ਉਹਨੂੰ ਤੁਸੀਂ ਇੱਕ ਆਰਡਰ ਕਰਕੇ ਬਿਨਾ ਸਪੀਕਿੰਗ ਆਰਡਰ ਪਾਸ ਕੀਤੇ ਉਹਨੂੰ ਹਵਾ ਚ ਕਰ ਦਿੱਤਾ ਜਾਂ ਬਦਲ ਦਿੱਤਾ ਲੋਕਾਂ ਦੇ ਮਨ ਚ ਡਾਊਟ ਕ੍ਰੀਏਟ ਕਰ ਦਿੱਤੀ ਉਹਦੀ ਜਿਹੜੀ ਇਮੇਜ ਸੀ ਉਹਨੂੰ ਆਨਰੇਬਲ ਹਾਈ ਕੋਰਟ ਦੇ ਜੱਜ ਸਾਹਿਬ ਵੀ ਉਹਨੂੰ ਐਸਐਸਪੀ ਤੋਂ ਮਿਲ ਰਹੀ ਸੀ ਇੱਕ ਦਿਨ ਪਹਿਲਾਂ ਉਸ ਤੋਂ ਬਾਅਦ ਤੁਸੀਂ ਉਹਨੂੰ ਹਵਾ ਚ ਕਰ ਦਿੱਤਾ ਇਜ਼ ਇਟ ਤਾਲੀਬਨ ਇਜ਼ ਇਟ ਅਫਗਾਨਿਸਤਾਨ ਇਜ਼ ਇਟ ਡੈਮੋਕ੍ਰੇਸੀ ਇਜ਼ ਇਟ ਰੂਲ ਬੇਸਡ ਇੰਸਟੀਟਿਊਸ਼ਨ ਮੈਂ ਆਪਣੀਆਂ ਮੁੱਛਾਂ ਮੈਂ ਆਪਣੀ ਤਾਕਤ ਦਾ ਜੋਰ ਅਜਮਾਈ ਵਾਸਤੇ ਮੈਂ ਪੁਲਿਸ ਨੂੰ ਛਿੱਕੇ ਟੰਗ ਦਵਾ ਹੂੰ ਇਹ ਕਬੂਤਰ ਨੇ ਹੂੰ ਦਿਸ ਇਜ਼ ਇਨਸਲਟਿੰਗ ਯੂ ਆਰ ਪੁੱਟਿੰਗ ਬਲੇਮ ਔਨ ਜੇ ਤੁਹਾਡੇ ਕੋਲ ਕੋਈ ਲੱਭ ਗਿਆ ਕੋਈ ਕ੍ਰਿਮੀਨਲ ਮੈਟਰ ਜਾਂ ਕ腐ਪਸ਼ਨ ਦਾ ਮੈਟਰ ਯੂ ਟੇਕ ਐਨ ਐਕਸ਼ਨ ਇਟ ਇਜ਼ ਪ੍ਰੋਵਾਈਡਡ ਐਸ ਪਰ ਦੀ ਲਾਅ অর ਐਸ ਪਰ ਦੀ ਰੂਲਸ ਬਟ ਹਾਊ ਕੈਨ ਯੂ ਸ਼ਿਫਟ ਐਨ ਐਸਐਸਪੀ ਇਨ ਅ ਸਿੰਗਲ ਕੋ ਵਿਦਆਊਟ ਅਲੋਇੰਗ ਹਿਸ ਕੰਪਲੀਸ਼ਨ ਆਫ ਹਿਸ ਕੈਨਯਰ ਜਿਹੜਾ ਐਸਐਚਓ ਐਸਆਈ ਹੈ ਸਬ ਇਨਸਪੈਕਟਰ ਸਰ ਸਰ ਕਰ ਰਿਹਾ ਸੀ ਘੰਟਾ ਪਹਿਲੋਂ ਉਹ ਉਹਦੇ ਸਾਹਮਣੇ ਤੁਸੀਂ ਉਹਦਾ ਜਲੂਸ ਕੱਢ ਕੇ ਰੱਖ ਦਿੱਤਾ ਫਿਰ ਉਸ ਤੋਂ ਬਾਅਦ ਉਹਨੂੰ 6 ਮਹੀਨੇ ਬਾਅਦ ਹੋਰ ਕਿਤੇ ਐਸਐਸਪੀ ਲਗਾ ਦਿੰਦੇ ਹੋ ਆਇਆ ਹੈ ਆਈਪੀਐਸ ਅਫਸਰ ਹੈ ਆਈ ਪੀਪੀਐਸ ਅਫਸਰ ਹੈ ਸਟੇਟ ਦਾ ਜਿਹਨੂੰ ਤੁਸੀਂ ਐਸਐਸਪੀ ਲਗਾਇਆ ਚਾਰ ਜਗ੍ਹਾ ਤੇ ਹੂੰ ਹੀ ਇਜ਼ ਅ ਗਸਟਡ ਆਫੀਸਰ ਹੀ ਇਜ਼ ਕਵਰਡ ਅੰਡਰ ਰੂਲਸ ਹੂੰ ਥਿਸ ਇਜ਼ ਅਟਰ ਨੌਨਸੈਂਸ ਥਿਸ ਇਜ਼ ਨਾਥਿੰਗ ਬਟ ਤਾਲਬਨਾਈਜੇਸ਼ਨ ਆਫ ਦੀ ਡੈਮੋਕ੍ਰੈਟਿਕ ਇੰਸਟੀਟਿਊਸ਼ਨਸ and if somebody wants to shoot me for my this call let him come and shoot me i'll kill first two people out of defense and then ਅਲਾਉ ਸਮਬਡੀ ਟੂ ਡੂ ਦਿਸ ਥਿੰਗ ਬਟ ਦਿਸ ਨੀਡ ਟੂ ਸਟਾਪ ਔਰ ਜਨਤਾ ਨੂੰ ਉੱਠਣ ਦੀ ਜ਼ਰੂਰਤ ਆ ਲੋਅਰ ਫੋਰਸ ਨੂੰ ਉੱਠਣ ਦੀ ਜ਼ਰੂਰਤ ਆ ਜਿੱਥੇ ਕਿਤੇ ਪੁਲਿਸ ਅਫਸਰ ਜਾਂ ਕੋਈ ਗਲਤ ਕਰ ਰਿਹਾ ਟੇਕ ਐਕਸ਼ਨ ਤੁਹਾਡੇ ਕੋਲ ਵਿਜੀਲੈਂਸ ਆ ਤੁਹਾਡੇ ਕੋਲ ਇੰਟੈਲੀਜੈਂਸ ਆ ਤੁਹਾਡੇ ਕੋਲ ਤੁਸੀਂ ਹੋ ਬਟ ਸਪੀਕਿੰਗ ਆਰਡਰ ਤੇ ਪਾਸ ਕਰੋ ਉਸ ਤੋਂ ਬਾਅਦ 6 ਮਹੀਨੇ ਬਾਅਦ ਉਹਨੂੰ ਕਿਤੇ ਹੋਰ ਐਸਐਸਪੀ ਲਗਾ ਦਿੰਦੇ ਹੋ ਇਟ ਮੀਨਸ ਵਾਟ ਯੂ ਆਰ ਡੂਇੰਗ ਇਸ ਮੈਂ ਇਸ ਸਰਕਾਰ ਦੀ ਗੱਲ ਨਹੀਂ ਕਰ ਰਿਹਾ ਪਹਿਲੀਆਂ ਸਰਕਾਰਾਂ ਵੀ politcal leadership ਕਰ ਰਹੀ ਇਟ ਇਸ ਨੋਟ ਡਾਇਰੈਕਟਡ ਐ ਪਗਵੰਤ ਮਾਨ ਜੀ ਨੋਟ ਦੀ ਪ੍ਰੈਜ਼ੀਡੈਂਟ ਸੀਐਮ ਐਵਰੀਬਾਡੀ ਹੈਸ ਡਨ ਇਟ ਐਂਡ ਆ ਹੈਵ ਫੇਸਡ ਇਟ ਮੈਂ ਆਮ ਡੀਆਈਜੀ ਐਂਡ ਸਿਟਿੰਗ ਔਨ ਅ ਕਨਸਟੀਟਿਊਸ਼ਨਲ ਪੋਸਟ ਹੂਜ਼ ਹਾਲ ਕਨ ਚਾਰਜ ਆਫ ਅ ਪੋਲੀਟਿਸ਼ੀਅਨ ਆਮ ਪੋਲੀਟਿਸ਼ੀਅਨ ਨਾਓ ਬਟ ਸਟਿਲ ਪੀਸ ਐਂਡ ਆਰਡਰ ਵਾਸਤੇ ਯੂ ਹੈਵ ਟੂ ਗਿਵ Precedence to democratic institutions. You have to give president to civilized society. You hmm. have to build your educated civilized society. Hmm. If you want Punjab to be successful, not Gunda Gardi, Badmashi, Talibanization, and making order based. This should be stopped. Sorry, I am going beyond, but I am a politician. But I have 34 years of experience. ਆਫ ਹੈਂਡਲਿੰਗ ਆਰਗੇਨਾਈਜ਼ਡ ਕ੍ਰਾਈਮ ਕ੍ਰਿਮੀਨਲ ਜਸਟਿਸ ਸਿਸਟਮ ਐਂਡ ਆਈ ਹੈਵ ਡਨ ਜਸਟਿਸ ਅਪ ਟੂ 70% ਆਫ ਮਾਈ ਕੁਐਸਚਨ ਆਨਸਰਸ ਜੇ ਮੇਰੇ ਕੋਲ 100 ਫੈਸਲੇ ਆਉਂਦੇ ਸੀ 70 ਚ ਮੈਂ ਫੈਸਲਾ ਸਹੀ ਕੀਤਾ 30 ਚ ਗਲਤ ਹੋਇਆ ਹੈ ਮੈਨੂੰ ਪਤਾ ਮੇਰੀ ਗਲਤੀ ਹੋਈ ਕਰਕੇ ਹੋਏਗਾ ਕਿਸੇ ਹੋਰ ਕਰਕੇ ਹੋ ਗਿਆ ਆਮ ਰਿਸਪੌਂਸਿਬਲ ਫਾਰ ਇਟ ਜੋ ਮੈਂ ਦਬਾਅ ਚ ਹੋਇਆ ਦਬਾਅ ਤੇ ਹਰ ਇੱਕ ਵਕਤ ਮੈਂ ਦੱਸਿਆ ਕਿ ਐਸ ਪੁਲਿਸ ਅਫਸਰ ਤੁਹਾਨੂੰ ਨੀਕੀ ਚ ਫੈਸਲਾ ਕਰਨਾ ਚਾਹੀਦਾ ਜਿੱਥੇ ਤੁਸੀਂ ਸੋਸਾਇਟੀ ਨੂੰ ਡੈਮੇਜ ਨਹੀਂ ਕਰ ਰਹੇ डू इट पोलिटिकल लीडर या डेमोक्रेटिक इंस्टीट्यूशन इलेक्टेड रिप्रजेंटेटिव प्लीज लिसन टू हिम बट वेर एवर यू फाइंड वायन बियॉन्ड दूरिस्टिक प्लीज से नो एंड आई हैव डन मल्टीपल टाइम आई हैव एग्जैंपल्स जो कोई बोलूगा तो मैं जवाब दूंगा मैं भाई साहब मैं फला फला जगह करे उस बुला लो यू कॉन्ट फाइट Crime, drugs by nexus. The governance by nexus is failing Punjab and it has grown, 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 grown hmm. for the last 20 years. Hmm. Not any one government, different governments, hmm. different political parties. Hmm. It is shameful. I am part of that. I remained part of that because I was caged in a uniform, hmm. not caged in a system. but i have did my best to handle it ਤੁਸੀਂ ਵੱਡੇ ਗੱਲ ਕਹਿ ਰਹੇ ਹੋ ਯੂਨੀਫਾਰਮ ਨੂੰ ਕੇਜ ਕਹਿ ਰਹੇ ਹੋ ਯਾ ਯੂਨੀਫਾਰਮ ਦੇ ਵਿੱਚ ਮੈਂ ਆਪਣੇ ਕੇਜ ਚ ਰਹਿਣਾ ਅਦਰਵਾਈਜ਼ ਤੇ ਮੈਂ ਫ੍ਰੀ ਮੈਨ ਐ ਮੈਨੂੰ ਜਿੰਨੂ ਮਰਜੀ ਮੈਂ ਕੁੱਟ ਦਵਾ ਜੋ ਮਰਜੀ ਵਾਇਲਟ ਕਰ ਦਵਾ ਮੇਰੀ ਵਰਦੀ ਦੀ ਤਾਕਤ ਮੈਨੂੰ ਸੰਭਾਲ ਕੇ ਪਿੰਜਰੇ ਵਾਂਗੂ ਸਾਹਮ ਕੇ ਰੱਖ ਰਹੀ ਐ ਕਿ ਮੈਂ ਰੂਲ ਬੇਸਡ ਰੈਗੂਲੇਸ਼ਨ ਬੇਸਡ ਤੱਥਾਂ ਤੇ ਆਧਾਰਿਤ ਫੇਅਰ ਮੈਰਿਟ ਤੇ ਗੱਲ ਕਰਨੀ ਐ ਐਟ ਲੀਸਟ ਮੈਂ ਅਪ ਟੂ 70% ਤੇ ਕਰਾਂ ਜੇ ਮੈਂ 70% ਨੰਬਰ ਲੈ ਰਹੇ ਹਾਂ ਆਪਣੇ 10ਵੀਂ ਚ 11ਵੀਂ ਚ 12ਵੀਂ ਚ ਆਈ ਐਮ ਸਟਿਲ ਗੈਟਿੰਗ ਅ ਫਰਸਟ ਵਿਜ਼ਨ ਥਿਸ ਇਜ਼ ਵੈਰੀ ਇੰਪੋਰਟੈਂਟ ਫਾਰ ਪੋਲਿਟੀਕਲ ਲੀਡਰਸ਼ਿਪ ਆਫ ਦਿ ਸਟੇਟ ਟੂ ਅੰਡਰਸਟੈਂਡ ਮੈਂ ਐਮ ਐਲ ਏ ਇਸ ਕਰਕੇ ਨਹੀਂ ਬਣ ਰਿਹਾ ਕਿ ਮੈਂ ਆਪਣੇ ਪਰਿਵਾਰ ਨੂੰ ਉੱਚਾ ਚੁੱਕਣਾ ਮੈਂ ਮਨਿਸਟਰ ਇਸ ਕਰਕੇ ਨਹੀਂ ਬਣ ਰਿਹਾ ਕਿ ਮੈਂ ਆਪਣੇ ਪਰਿਵਾਰ ਨੂੰ ਉੱਚਾ ਚੁੱਕਣਾ ਮੈਂ ਮੰਤਰੀ ਚੀਫ ਮਨਿਸਟਰ ਇਸ ਕਰਕੇ ਨਹੀਂ ਬਣਿਆ ਕਿ ਮੈਂ ਚੀਫ ਮਨਿਸਟਰ ਬਣ ਕੇ ਧੱਕੇ ਕਰਨੇ ਮੈਂ ਚੀਫ ਮਿਨਿਸਟਰ ਪੜ੍ਹ ਰਿਹਾ ਜੇ ਮੈਂ ਸਟੇਟ ਦੀ ਖੂਬੀ ਦੇਖਣੀ ਅਜੇ ਤੱਕ ਮੇਰੇ ਕੋਲ ਇੱਕ ਐਗਜ਼ਾਮਪਲ ਹੈ 2002 ਤੇ 2007 ਦੇ ਦਰਮਿਆਨ ਇੱਕ ਸੀਐਮ ਪੰਜਾਬ ਚ ਆਇਆ ਸੀ ਮੈਂ ਉਹਦਾ ਨਾਮ ਨਹੀਂ ਲੈਣਾ ਚਾਹੀਦਾ ਜਿਨੇ 80% ਦੇ ਕਰੀਬ ਇਹ ਕੋਸ਼ਿਸ਼ ਕੀਤੀ ਕਿ ਉਹ ਪੰਜਾਬ ਲਈ ਕੰਮ ਕਰੇ ਉਹੀ ਸੀਐਮ 17 ਦੇ 22 ਦੇ ਵਿੱਚ ਟੋਟਲੀ ਉਲਟ ਹੋ ਗਿਆ ਮੈਂ ਕਹਿ ਨਹੀਂ ਲੱਗਾ ਸੀ ਉਹੀ ਸੀਐਮ ਦੁਬਾਰਾ ਆਇਆ ਸੀ 17 ਚ 22 ਦੇ ਵਿੱਚ ਉਹ ਟੋਟਲੀ ਰਿਵਰਸ ਕਰ ਗਿਆ ਮੈਂ ਕਿਉਂ ਕਹਿ ਰਿਹਾ ਮ ਲੋਕਾਂ ਕੋ ਸੁਣਨ ਨੂੰ ਆਪ ਸੁਣ ਲੈ ਦੋ ਤੇ ਸੱਤ ਦੇ ਟਾਈਮ ਨੂੰ ਦੇਖ ਕੇ ਦੁਬਾਰਾ ਹੀ ਉਹਨਾਂ ਨੂੰ ਲਿਆਂਦਾ ਗਿਆ ਸੀਗਾ ਬਈ ਜੱਗ ਜਹਰ ਚ ਕਾਲਿਆ ਮੈਂ ਉਹਲਾ ਕਿਉਂ ਰੱਖਿਆ ਨਾ ਹੀ ਉਹ ਰੱਖ ਸਕਦੇ ਨੇ ਨਾ ਉਹਦਾ ਪਰਿਵਾਰ ਰੱਖਤਾ ਉਹਨਾਂ ਦਾ ਮੈਂ ਤੇ ਉਹਨਾਂ ਨਾਲ ਕੰਮ ਕੀਤਾ ਉਹਨਾਂ ਦੀ ਕਾਰ ਚ ਬੈਠਾ ਮੈਂ ਉਹਨਾਂ ਨੂੰ ਪਿਆਰ ਕਰਦਾ ਸਤਕਾਰ ਕਰਦਾ 2002 7 ਵਾਲੀ ਦੀ ਗਲਤ ਮੇਰੀ ਇੰਨੀ ਕਸੂਬੀ ਹੈ 12 ਜ਼ਿਲ੍ਹਿਆਂ ਦੀ ਸਟੇਟ ਆ ਜਿਹਦੇ ਚ ਹੁਣ ਮੈਂ 24 ਬਣਾ ਦਿੱਤੇ ਜੀ ਮੈਂ ਕੋਈ ਏਰੀਆ ਵਧਾਤਾ ਮੈਂ ਪਾਕਿਸਤਾਨ ਵੱਲੋਂ ਕੁਝ ਲੈ ਲਿਆ ਮੈਂ ਇਹਨੂੰ ਕੁਸ਼ਵਰੀਆਨੇ ਤੋਂ ਮਿਲ ਗਿਆ ਹੂੰ ਆਇਆ ਮੈਨੂੰ ਹਿਮਾਚਲ ਤੋਂ ਮਿਲ ਗਿਆ ਮੈਂ ਰਾਜਸਥਾਨ ਹਰਿਆਣਾ ਹਿਮਾਚਲ ਤਿੰਨ ਤੇ ਜੇ ਐਂਡ ਕੇ ਚਾਰ ਸਟੇਟਾਂ ਚ ਕਰਿਆ ਮੈਨੂੰ ਏਰੀਆ ਦਿੱਤਾ ਕਿਸੇ ਨੇ ਚੰਡੀਗੜ੍ਹ ਨੇ ਦਿੱਤਾ ਮੈਨੂੰ ਤਾਂ ਮੈਨੂੰ ਜ਼ਰੂਰਤ ਵੀ ਨਹੀਂ ਹੈ ਬਟ ਮੇਰੀ ਸਟੇਟ ਨੂੰ ਜੇ ਚੰਗਾ ਚਲਾਉਣਾ ਆ ਤੇ ਹੂ ਵਿਲ ਬੈਲ ਦੀ ਕੈਟ ਸਿਸਟਮ ਨੂੰ ਨੈਕਸਸ ਤੋਂ ਮਾਈਨਿੰਗ ਚ ਨੈਕਸਸ ਹੋਰ ਤੁਸੀਂ ਦੇਖੋ ਕਿਸੇ ਨੇ ਰੋਲਾ ਪਾਇਆ ਨੌ ਕਿੱਲੇ ਕਿ ਕਿੰਨੇ ਕਿੱਲੇ ਮੈਨੂੰ ਨੰਬਰ ਨਹੀਂ ਯਾਦ ਜੀ ਪਟਿਆਲੇ ਤੋਂ ਕੱਢ ਕੇ ਅਸੀਂ ਮੁਹਾਲੀ ਚ ਲਾ ਦਿੱਤੇ ਆਇਆ ਮੁਹਾਲੀ ਪਾਕਿਸਤਾਨ ਦਾ ਐਕਸਾ ਹੈ ਪਟਿਆਲਾ ਡਿਸਟ੍ਰਿਕਟ ਪੰਜਾਬ ਦਾ ਡਿਸਟ੍ਰਿਕਟ ਨਹੀਂ ਹੈ ਹੂੰ ਸਾਡੀ ਬਾਉਂਡਰੀ ਇਕੱਠੀ ਨਹੀਂ ਮਿਲਦੀ ਹੂੰ ਮੈਂ ਝਾਕੋਲਾੜੀ ਪਿੰਡ ਦੀ ਜ਼ਮੀਨ ਤੇ ਪਰਮਾਨੰਦੀ ਪਿੰਡ ਦੀ ਜ਼ਮੀਨ ਇਕੱਠੀ ਐਕਵਾਇਰ ਨਹੀਂ ਕਰ ਸਕਦਾ ਹੂੰ ਜੇ ਦੋ ਡੀਸੀਸ ਨੇ ਆਰਡਰ ਪਾਸ ਕਰਨੇ ਉਹ ਕਰ ਨਹੀਂ ਸਕਦੇ ਨਹੀਂ ਕਰ ਸਕਦੇ ਠੀਕ ਹੈ ਕਿਉਂ ਕਰਨ ਮੈਨੂੰ ਕੀ ਜ਼ਰੂਰਤ ਪਈ ਮੈਂ ਨੈਕਸਸ ਕਰਪਸ਼ਨ ਰੂਲ ਬ੍ਰੇਕਿੰਗ ਹੂੰ ਨਾ ਕੋਈ ਹਾਈ ਕੋਰਟ ਜਾ ਸਕਦਾ ਹੈ ਨਾ ਕਿਸੇ ਨੂੰ ਕਹਿ ਸਕਦਾ ਹੈ ਹੂੰ ਜੇ ਮੈਂ ਫਰਜ਼ ਕਰੋ ਕਲੋਨੀ ਕ੍ਰੀਏਟ ਕਰਨੀ ਆ ਹੂੰ ਤੇ 200 ਕਿੱਲੇ ਦੀ ਕਲੋਨੀ ਕ੍ਰੀਏਟ ਕਰ ਰਹੇ ਆ 500 ਕਿੱਲੇ ਦੀ ਮੰਨ ਲਓ 250 ਕਿੱਲਾ ਪਟਿਆਲੇ ਦਾ ਹੈ 250